ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਆਂਗੇ ਬਲੌਗ। ਆਪਾਂ ਕੰਮ ਧੰਦਾ ਕਰ ਲਿਆ ਸੀ ਤੇ ਆਪਾਂ ਹੁਣ ਜਾਣਾਂਗੇ ਬਾਜ਼ਾਰ ਅੱਜ ਸ਼ਾਪਿੰਗ ਕਰਨ। ਮਸਾਂ ਵਾਰੀ ਆਈ ਹੈ ਪ੍ਰੀਤਪਾਲ ਦੀ ਕੱਪੜਿਆਂ ਦੀ। ਅੱਜ ਦੇਖਦੇ ਆਂਗੇ, ਆਪਾਂ ਸੰਗਰੂਰ ਜਾਂਦੇ ਆਂਗੇ, ਸੰਗਰੂਰ ਤੋਂ ਲੈ ਕੇ ਆਵਾਂਗੇ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਹੁਣ ਉੱਥੇ ਜਾ ਕੇ ਮਿਲਦੇ ਆਂਗੇ, ਕੱਪੜੇ ਦੇਖਦੇ ਆਂਗੇ ਕਿਵੇਂ ਦੇ ਮਿਲਣਗੇ, ਕਿਵੇਂ ਦੇ ਲੈ ਕੇ ਆਉਣੇ ਨੇ ਪ੍ਰੀਤਪਾਲ ਦੇ ਤੇ ਹੋਰ ਸਾਰਿਆਂ ਦੇ। ਹਜੇ ਆਪਣੀ ਜੁੱਤੀ ਜੋੜਾ ਸਾਰਾ ਕੁਝ ਰਹਿੰਦਾ ਗਾ, ਅੱਜ ਸਾਰਾ ਕੰਮ ਨਿਬੇੜ ਦਾਂਗੇ, ਕਿਉਂ ਵਿਆਹ ਦੇ ਵਿੱਚ ਦਿਨ ਥੋੜ੍ਹੀ ਰਹਿ ਗਏ। ਬਸ ਕੱਲ੍ਹ ਤੋਂ ਸਟਾਰਟ ਵਾਂਗੂ ਹੀ ਹੋ ਜਾਊਗਾ ਆਪਣਾ ਕੰਮ ਵਿਆਹ ਦਾ, ਤੇ 5 ਦਿਨ ਰਹਿ ਗਏ ਹੁਣ ਤਾਂ ਬਸ। ਚਲੋ ਜੀ, ਆਪਾਂ ਸੁਨਾਮ ਜਾਏ ਤੇ ਸ਼ਾਪਿੰਗ ਆਪਾਂ ਕਰ ਆਏ, ਤੇ ਸ਼ਾਪਿੰਗ ਥੋੜ੍ਹੀ ਜਿਹੀ ਰਹਿ ਗਈ, ਮੇਰੀ ਰਹਿ ਗਈ ਬਸ, ਹੋਰ ਤਾਂ ਸਾਰਿਆਂ ਨੇ ਕਰ ਲਈ। ਤੇ ਆਪਾਂ ਹੁਣ ਜਾਂਦੇ ਹਾਂ ਜੀ ਅਖੰਡ ਪਾਠ ਵਾਲਿਆਂ ਦੇ ਘਰ, ਆਪਾਂ ਉੱਥੇ ਦਾ ਬਲੌਗ ਬਣਾਵਾਂਗੇ। ਆਪਾਂ ਸ਼ਾਪਿੰਗ ਦਾ ਬਲੌਗ ਨਹੀਂ ਬਣਾਇਆ ਹੈਗਾ, ਜਿਹੜਾ ਕੁਛ ਆਪਾਂ ਨੇ ਲਿਆਂਦਾ ਹੈ ਨਾ ਵੀ ਆਪਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ। ਤੇ ਹੁਣ ਭੱਜ ਭੱਜ ਕੇ ਹੁਣੀ ਦੀ ਅਸੀਂ ਆਏ ਤੇ 3:45 ਵਜੇ ਟਾਈਮ ਆ ਜਿਹੜਾ, ਹੁਣ 4 ਵੱਜ ਗਏ ਨੇ। 3:45 ਵਜੇ ਅਸੀਂ ਆਏ, ਆ ਕੇ ਮੱਝਾਂ ਨੂੰ ਸੰਨੀ ਸੁੰਨੀ ਪਾ ਕੇ, ਕੱਪੜੇ ਬਦਲ ਕੇ ਹੁਣ ਆਪਾਂ ਜਾਂਦੇ ਹਾਂ ਜੀ ਅਖੰਡ ਪਾਠ ਵਾਲਿਆਂ ਦੇ ਘਰ। ਆਪਾਂ ਤੁਹਾਨੂੰ ਉੱਥੇ ਦਾ ਬਲੌਗ ਸ਼ੇਅਰ ਜ਼ਰੂਰ ਕਰਾਂਗੇ।
ਕੁਲਵੰਤ ਕੇ ਨਾਲ ਘਰੇ ਰੌਣਕ ਲੱਗੀ।
ਅੱਛਾ, ਦੂਜੀਆਂ ਮੈਡਮਾਂ ਉਹ ਨਹੀਂ ਆਈਆਂ? ਦੂਜੀ ਦੀਦੀ
ਕਿਤੇ ਹਾਂ, ਇਕੱਠੀ ਨਾ ਕਰਿਆ ਕਰੋ। ਖੜ ਜਾ ਤੂੰ, ਰੁਕ।
ਅੱਛਾ ਅੱਛਾ।
ਅਸੀਂ ਵੀ ਸੁਨਾਮ ਹੀ ਸੀ।
ਅੱਛਾ।
ਅਸੀਂ ਫਿਰ ਉਹਨਾਂ ਨੂੰ ਫੋਨ ਕਰਤਾ।
ਅੱਛਾ, ਸੁਨਾਮ ਤੋਂ ਸਿੱਧੇ ਇੱਧਰ ਨੂੰ ਆ ਗਏ?
ਨਾ ਨਾ, ਘਰੇ ਹੁਣ ਤਾਂ ਉਹ ਗਏ ਹੋਏ ਨੇ ਦੁਕਾਨ ਤੇ ਰਣਜੀਤ। ਉਹ ਤਾਂ ਉੱਥੇ 4 ਵਜੇ ਵਗ ਗਏ। ਚਲਾ ਲਈ, ਚੱਲ ਪਈ, ਤੂੰ ਦੇਖ, ਤੂੰ ਦੇਖ ਲੈ, ਚੱਲ। ਦਰਾਣੀ ਨੂੰ ਕੁਰਸੀ ਵੀ ਨਾਲ ਦੀ ਦੇ ਦੋ ਕਿਤੇ ਵਿਚਾਰੀ ਨੂੰ ਅੱਗ ਦੀ। ਕੁਰਸੀ ਹੋਰ ਵੀ ਵਿਚਾਰੀ ਨੂੰ ਅੱਗ ਦੀ। ਮਨਿੰਦਰ ਦੀ ਤਾਂ ਬਾਹਲੀ ਥਾਂ ਡਿਊਟੀ ਲੱਗੀ ਹੋਈ ਹੈ। ਹੁਣ ਅਸੀਂ ਜਾ ਸਕਦੇ ਹਾਂ?
ਰੋਟੀ ਖਾਈ ਕੇ ਬਾਅਦ।
ਰੋਟੀ ਲੇਟ
ਤੁਸੀਂ ਉਰੇ ਬੈਠੇ, ਤੁਸੀਂ ਅੰਦਰ ਬੈਠੋ, ਉੱਥੇ ਇੰਨੇ ਵਜੇ ਫੋਟੋ ਫੋਟੋ ਖਿੱਚ ਲਓ। ਇੰਨੇ ਵਜੇ ਸੈਲਫੀ ਪੁਆਇੰਟ ਬਣਾਏ ਨੇ, ਪੈਸੇ ਲਾਏ ਨਾ, ਸੈਲਫੀ ਪੁਆਇੰਟ ਤਾਂ ਅੱਡ ਬਣਾਇਆ ਹੈ।
ਲੱਗੇ ਪਏ ਨੇ।
ਇਹ ਤਾਂ ਫਿਰ ਬੰਦਾ ਔਖਾ ਜਿਹਾ ਨਾ ਹੋਵੇ, ਫਿਰ ਅਗਲਾ ਕਹਿੰਦਾ ਵੀ ਵਿਚਾਲੇ, ਹਾਏ ਉਹ ਝਾਕਦਾ, ਉਹ ਝਾਕਦਾ, ਅਸੀਂ ਸਾਈਡ ਤੇ ਬਣਵਾਇਆ। ਉੱਥੇ ਅੰਦਰ ਖਿੱਚੋ ਫੋਟੋ ਫੋਟੋ ਬਣਾਉਣ ਵਾਸਤੇ ਤਾਂ ਮੈਂ
ਉਹ ਤਾਂ ਕੁੜੀਆਂ ਤਾਂ ਕਹੀ ਜਾਂਦੀਆਂ ਨੇ, ਇੱਕ ਤਾਂ ਬਾਕੀ ਉੱਠ ਕੇ ਵਿਚਾਰੀ।
ਕਿਹਦੀ ਕੁੜੀ ਹੈ? ਕਿਹਦੀ ਕੁੜੀ ਹੈ ਤੂੰ?
ਮੱਖਣ ਦੀ, ਮੱਖਣ ਦੀ ਆਮਣੀ ਦੀ।
ਤੁਸੀਂ ਵਲੌਗ ਪਾਉਣੇ ਹੋ?
ਨਾ।
ਮੇਰਾ ਸਾਰੇ ਵਲੌਗ ਚੱਲਦੇ ਨੇ।
ਮੇਰਾ ਫੋਨ ਫੜ ਕੇ ਲੈ ਗਈ, ਕਹਿੰਦੀ ਮੈਂ ਬਣਾਉਂਗਾ ਵੀਡੀਓ।
ਅੱਛਾ, ਤੁਸੀਂ ਵੀ ਲੱਗੇ ਵਲੌਗ।
ਲਿਆ ਪੁੱਤ।
ਪਾਤਲ ਕੂਕੇ ਪਾਤਣੀ ਵੰਜੋ ਦਰਦ ਨਿਵਾੜ, ਬਾਰ ਪੜਨ ਦੇ ਨਿਤ ਮੈਂ ਸਤਿਗੁਰ ਮੋਹਿਤ ਚਾੜ। ਇਕਨੀ ਮਗਿਆ ਇਕ ਲਗ ਗਏ, ਇਕ ਭਾਰੇ ਪਰ ਨਾਲ, ਜਿਨੀ ਸੱਚ ਵਣਜਿਆ ਸੇ ਸੱਚੇ ਪ੍ਰਭ ਨਾਲ। ਨਾਮ ਚੰਗੇ ਆਖੀਐ ਬੁਰਾ ਨ ਦੀਸੈ ਕੋਇ, ਨਾਨਕ ਹਉਮੈ ਮਾਰੀਐ ਸੱਚੇ ਜਿਹੜਾ ਸੋਏ। ਮਾਰੂ ਮਹੱਲਾ ਪਹਿਲਾ। ਗੁਰ ਤੇ ਬੂਝੈ ਨਿਰਭਉ ਬੂਝੈ, ਮਨਸਾ ਮਾਰ ਮਨੈ ਸਿਉ ਲੂਝੈ। ਜੋ ਤੁਧੈ ਸੇਵੈ ਸੋ ਤੁਧ ਹੀ ਹੋਏ, ਨਿਰਭਉ ਮਾਨ ਸਖਾਈ ਹੋਏ। ਆਪੇ ਸਿਰਜੈ ਮਤ ਪੈ ਆਗਾ, ਆਪੇ ਜੋਤ ਸੁਰਤੀ ਬਾਲਾ। ਜਟਾ ਬਿਰਖ ਬਿਕਰਾਲ ਸਰੂਪੀ, ਰੂਪ ਨ ਰੇਖਿਆ ਜਾਈ ਹੇ। ਏਕ ਤੇਤੀ ਭੇਦ ਨ ਜਾਤਾ, ਨਾ ਤਿਸੈ ਮਾਤ ਪਿਤਾ ਸੁਤ ਭਰਾਤਾ। ਸਗਲੇ ਸੈ ਲੋਕ ਸਮਾਏ, ਅਲਖ ਨ ਲਿਖਣਾ ਜਾਈ ਹੇ। ਕਰ ਕਰ ਬਾਕੀ ਮੀਤ ਘਨੇਰੇ, ਕੋਈ ਨ ਕਾਟੈ ਆਪਣ ਮੇਰੇ।
ਚਲੋ ਜੀ, ਅੱਜ ਆਪਾਂ ਪਹਿਲਾਂ ਗਏ ਤੇ ਸੁਨਾਮ ਸ਼ਾਪਿੰਗ ਕਰਨ ਵਿਆਹ ਵਾਸਤੇ, ਤੇ ਆਪਾਂ ਬੂਟ ਲਿਆਂਦੇ ਨੇ, ਜੁੱਤੀ ਜੋੜਾ ਸਾਰਾ ਕੁਛ ਅੱਜ ਲਿਆਂਦਾ, ਤੇ ਅੱਜ ਆਪਣੀ ਸ਼ਾਪਿੰਗ ਸਾਰੀ ਹੋ ਗਈ ਆ। ਤੇ ਉਸ ਤੋਂ ਬਾਅਦ ਆਪਾਂ ਆ ਕੇ ਸੰਨੀ ਸੁੰਨੀ ਪਾ ਕੇ ਮੱਝਾਂ ਨੂੰ, ਫਿਰ ਆਪਾਂ ਵਗ ਗਏ ਤੇ ਜੀ ਪਿੰਡ, ਅਖੰਡ ਪਾਠ ਪ੍ਰਕਾਸ਼ ਹੋਇਆ ਤੇ ਆਪਾਂ ਨੇ ਕੱਲ੍ਹ ਵੀ ਵਲੌਗ ਸ਼ੇਅਰ ਕੀਤਾ ਤੀ। ਜਿਹੜਾ ਉਹ ਅਖੰਡ ਪਾਠ ਤੇ ਆਪਾਂ ਜਾਂਦੇ ਹਾਂ ਜੀ ਪਿੰਡ, ਉਹ ਬਣੇ ਨੇ ਜੀ ਨੰਬਰਦਾਰ, ਤੇ ਉਹ ਪਹਿਲੀ ਵਾਰ ਨੰਬਰਦਾਰ ਬਣੇ ਨੇ, ਉਹਦੀ ਖੁਸ਼ੀ ਵਿੱਚ ਉਹਨਾਂ ਨੇ ਅਖੰਡ ਪਾਠ ਪ੍ਰਕਾਸ਼ ਕਰਾਇਆ ਹੋਇਆ ਹੈਗਾ। ਕੱਲ੍ਹ ਨੂੰ ਭੋਗ ਪੈ ਜਾਊਗਾ, ਕੱਲ੍ਹ ਨੂੰ ਵੀ ਆਪਾਂ ਜਾਵਾਂਗੇ, ਵਲੌਗ ਬਣਾਵਾਂਗੇ। ਤੇ ਆਪਾਂ ਹੁਣ ਵੀ ਜਾ ਆਏ, ਆਪਾਂ ਰੋਟੀ ਪਾਣੀ ਉੱਥੇ ਖਾ ਕੇ ਹੁਣ ਆਏ ਆਂਗੇ। ਟਾਈਮ ਆਗਾ ਜਿਹੜਾ, ਕਿੰਨਾ ਟਾਈਮ ਹੋ ਗਿਆ? 6:30 ਹੋ ਗਏ ਹੋਣਗੇ। 7 ਵੱਜ ਗਏ, 7 ਵੱਜ ਗਏ ਜੀ ਟਾਈਮ ਆ ਜਿਹੜਾ। ਤੇ ਆਪਾਂ ਤੁਹਾਨੂੰ ਹੁਣ ਦਿਖਾਉਣੇ ਜੀ ਬੂਟ।
ਵੀ ਕਿਵੇਂ ਕਿਵੇਂ ਲਿਆਂਦੇ ਨੇ। ਇਹ ਕਿਹਦੇ ਆ? ਸਭ ਤੋਂ ਪਹਿਲਾਂ ਜੀ ਅਸ਼ਮੀਤ ਦੇ। ਕੀ ਇਹੋ ਲੱਗਦੇ ਨੇ ਹਨਾ, ਜਿਹੜੇ ਇਹ ਅਸ਼ਮੀਤ ਦੇ ਬੂਟ ਨੇ, ਇਹ ਤਾਂ ਉਹਦੇ ਨਾਲ ਪਾਊਗਾ ਹਨਾ, ਪੈਂਟ ਕੋਟ ਨਾਲ, ਕੋਟ ਪੈਂਟ ਨਾਲ ਹੀ ਪਾਉਣਾ ਇਹ ਤਾਂ।
ਕੋਟ ਕੋਟ ਪੈਂਟ।
ਦੇਖੋ ਜੀ, ਬੜੇ ਵੱਡੇ ਵੱਡੇ ਜਿਹੇ ਲੱਗਦੇ ਨੇ ਹਨਾ।
ਹੂੰ, ਹੋਰੀ ਜੇ। ਇਹਦੇ ਪੈਰ ਹੀ ਆ।
ਹਾਂ, ਪਤਾ ਨਹੀਂ ਆਪਣੇ ਵੀ ਪਾਏ ਨਹੀਂ ਹੈਗੇ ਤੇ ਸਾਡਾ ਜਵੰਦਾ ਸਾਹਿਬ ਵੀ ਇਹ ਤਾਂ ਬੂਟ ਹੀ ਪਾਉਂਦੇ ਨੇ, ਇਹ ਕਦੇ ਆਹ ਕੁਛ ਨਹੀਂ ਪਾਇਆ ਸੀ। ਇਹ ਹੁਣ ਐਤਕੀ ਅਸ਼ਮੀਤ ਲੈ ਕੇ ਆਏਗਾ ਹਨਾ। ਬੱਚਿਆਂ ਦੀ ਆਪੋ ਆਪਦੀ ਪਸੰਦ ਹੁੰਦੀ ਹੈਗੀ, ਇੱਕੋ ਜਿਹੇ ਹੋ ਰਹੇ ਨੇ ਸਾਰੇ, ਫਿਰ ਇੱਕ ਦੂਜੇ ਨਾਲ ਉਹ ਕਰਕੇ ਲਿਆਉਂਦੇ ਨੇ। ਕਿਵੇਂ ਜੇ ਪਾਏ ਤੇ ਆਈ ਅਸ਼ਮੀਤ ਕੋਲ ਲਿਫਾਫਾ ਵੀ ਕਰ। ਸਾਰਿਆਂ ਨੇ ਦੋ ਦੋ ਜੋੜੇ ਲਿਆਂਦੇ, ਪੀਤੀ ਨੇ ਵੀ ਦੋ ਜੋੜੇ ਲਿਆਂਦੇ ਨੇ ਤੇ ਅਸ਼ਮੀਤ ਨੇ ਵੀ, ਮੈਂ ਤੇ ਸਾਡੇ ਜਵੰਦਾ ਸਾਹਿਬ ਨੇ। ਆਹ ਨੇ ਜੀ ਸਾਡੇ ਜਵੰਦਾ ਸਾਹਿਬ ਦੇ ਬੂਟ, ਦੇਖੋ ਆਹ ਡਿਜ਼ਾਈਨ ਸੋਹਣਾ ਲੱਗਿਆ ਇੱਕ। ਇੱਕ ਜੋੜਾ ਆ ਗਿਆ ਜੀ ਅਸ਼ਮੀਤ ਦਾ ਆਹ। ਦੇਖੋ, ਇਹ ਪਾਉਣਗੇ ਕੁੜਤੇ ਪਜਾਮੇ ਨਾਲ। ਮਹਿੰਗਾਈ ਵਾਲੀ ਹੋਈ ਪਈ ਹੈਗੀ। ਦੇਖੋ ਜੀ, ਇਹ ਨੇ ਮੇਰੇ ਸੈਂਡਲ। ਪਹਿਲਾਂ ਭਾਈ ਬਾਹਲੀ ਵੱਡੀ ਹੀਲ ਜਿਹੀ ਵਾਲੇ ਦਿਖਾਉਂਦੀ, ਮੈਂ ਹੀਲ ਬਾਹਲੀ ਵੱਡੀ ਪਾਉਂਦੀ ਨਹੀਂ ਹੈਗੀ, ਮੈਂ ਇੰਨੀ ਕੁ ਲੈਤੀ ਹੈਗੀ। ਪਹਿਲਾਂ ਮੇਰੇ ਕੋਲ ਸਲਾਹ ਮੈਂ ਕਿਹਾ ਚੱਲ ਉਹੀ ਪਾ ਲੂੰਗੀ ਜਿਹੜੀ ਮੇਰੇ ਲਵੇ ਉਹ ਪਈ ਹੈਗੀ ਹੈ ਕਾਪੀ ਜੀ। ਉਹ ਇਹ ਕਹਿੰਦੀ ਵੀ ਸੋਹਣੀ ਨਹੀਂ ਲੱਗਦੀ ਹੈਗੀ। ਪਹਿਲਾਂ ਮੇਰੀ ਸਲਾਹ ਤੇ ਮੈਂ ਕਿਹਾ ਜੁੱਤੀ ਲੈ ਲਊ, ਫਿਰ ਮੈਨੂੰ ਜਸ਼ਨ ਕਹਿੰਦੀ ਵੀ ਜੁੱਤੀ ਨਹੀਂ ਮਾਮੀ ਸੋਹਣੀ ਲੱਗਦੀ ਹੈਗੀ, ਵੀ ਥੋੜ੍ਹੀ ਜਿਹੀ ਹੀਲ ਵਾਲੇ ਲੈ ਕੇ ਆ। ਆਹ ਤਾਂ ਬੂਟ ਮੈਂ ਘਰੇ ਪਾਉਣ ਵਾਸਤੇ ਲਿਆਂਦੇ ਨੇ, ਹੁਣ ਠੰਡ ਹੁੰਦੀ ਹੈਗੀ ਸਵੇਰੇ। ਹੁਣ ਆ ਗਏ ਜੀ ਪ੍ਰੀਤਪਾਲ ਦੇ। ਆਪਣੇ ਇੱਕੋ ਜਿਹੇ ਹੋ ਗਏ ਨਾ,
ਥੋੜਾ ਜਿਹਾ ਹੀ ਫਰਕ ਆ।
ਹੈਂ, ਥੋੜ੍ਹਾ ਜਿਹਾ ਫਰਕ ਹੈਗਾ।
ਥੋੜਾ ਜਿਹਾ ਹੀ ਫਰਕ ਆ। ਹੂੰ।
ਦੇਖੋ ਜੀ, ਇਹ ਨੇ ਜੀ ਪ੍ਰੀਤਪਾਲ ਦੇ ਹੀਲ ਵਾਲੇ।
ਸੋਹਣੇ ਵੀ ਬਹੁਤ ਲੱਗਦੇ ਨੇ ਤੇ ਮਹਿੰਗਾਈ ਵੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਹੁਣ ਤਾਂ ਕੁਛ ਵਿਆਹਾਂ ਦੇ ਸੀਜ਼ਨ ਕਰਕੇ ਜ਼ਿਆਦਾ ਹੋ ਰਹੀ ਹੈਗੀ। ਇੱਕ ਪ੍ਰੀਤਪਾਲ ਦੀ ਹੈ ਜੀ ਜੁੱਤੀ, ਮੈਨੂੰ ਪਹਿਲੀ ਵਾਰ 'ਚ ਹੀ ਪਸੰਦ ਆ ਗਈ, ਮੈਨੂੰ ਸੋਹਣੀ ਲੱਗੀ। ਮੈਂ ਕਿਹਾ ਇਹ ਬਹੁਤ ਸੋਹਣੀ ਲੱਗਦੀ ਜੁੱਤੀ, ਉਹ ਵੀ ਸੂਟ ਨਾਲ ਮੈਚਿੰਗ ਕਰ ਜੂਗੀ। ਆਈ ਆ ਕਢਾਈ ਸੂਟ ਤੇ ਬਲੈਕ ਕਲਰ ਦੀ। ਚਲੋ ਜੀ, ਬਸ ਇਹ ਸੀ ਆਪਣਾ ਅੱਜ। ਜੁੱਤੀਆਂ ਲਿਆਂਦੀਆਂ ਨੇ ਬਸ, ਰਕਾਬੀਆਂ, ਸੈਂਡਲ ਤੇ ਕੱਪੜੇ। ਹਜੇ ਅਸ਼ਮੀਤ ਦਾ ਕੁੜਤਾ ਉਹ ਰਹਿ ਗਿਆ, ਪੈਂਟ ਆਹ ਪੈਂਟ ਸ਼ਰਟ ਰਹਿ ਗਈ ਇੱਕ। ਆਹ ਤਾਂ ਜਰਾਬਾਂ ਦੇ ਜੋੜੇ ਲਿਆਂਦੇ ਨੇ। ਲੱਕੀ ਉਹਦੀ ਖਾ ਜਾਂਦਾ ਗਾ ਇਹ ਕਿਉਂ ਉਹਦੇ ਵਿੱਚ ਬੋਟੀ ਚ ਪਾ ਕੇ ਰੱਖਦੀ। ਸਿਆਲ 'ਚ ਤਾਂ ਕਿੰਨੇ ਮਰਜ਼ੀ ਹੋਣ ਉਨੀ ਥੋੜੇ ਨੇ।
ਪੈਂਟ ਕੋਟ ਅਸ਼ਮੀਤ ਨੇ ਸਾਂਭਤਾ ਆਪਦਾ।
ਪੈਂਟ ਕੋਟ ਅਸ਼ਮੀਤ ਨੇ ਵੀ ਸਾਂਭਤਾ, ਕੁੜਤਾ ਪਜਾਮਾ ਸਾਂਭਤਾ ਉਹਨੇ।
ਕੁੜਤਾ ਪਜਾਮਾ ਸਾਂਭਤਾ, ਕੱਪੜੇ ਤਾਂ ਸਾਂਭ ਤੇ ਸਾਰੇ ਰੱਖ ਤੇ।
ਤੇ ਬਸ ਸਾਡਾ ਜਵੰਦਾ ਸਾਹਿਬ ਰਹਿੰਦਾ ਗਾ ਕੱਪੜੇ ਲਿਆਉਣ ਕਣੀ, ਉਹ ਉਹਨਾਂ ਨੂੰ ਸਵੇਰੇ ਜਦੋਂ ਭੋਗ ਪੈ ਗਿਆ ਉਦੋਂ ਬਾਅਦ ਫਿਰ ਕੱਪੜੇ ਲੈ ਕੇ ਆਊਗਾ। ਹੋਰ ਅਸੀਂ ਨੇ ਕਰ ਲਈ ਜੀ ਸ਼ਾਪਿੰਗ। ਇਹ ਤੀ ਜੀ ਅੱਜ ਦੀ ਆਪਣੀ ਸ਼ਾਪਿੰਗ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।